ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਵੈਲਵਟ ਦੇ ਮੈਚਿੰਗ ਸੂਟ ਲੈ ਕੇ ਆਏ ਤੇ ਪਸ਼ਮੀਨੇ ਦੇ ਸੂਟ ਦਿਖਾਵਾਂਗੇ। ਬਹੁਤ ਹੀ ਜ਼ਿਆਦਾ ਆਫਰ ਦੇ ਵਿੱਚ ਸੂਟ ਹੈ। ਜਿਹੜਾ ਸੂਟ ਵੈਲਵਟ ਦਾ ਤੁਹਾਨੂੰ ਪਹਿਲਾਂ ਹੀ ਪਤਾ ਹੋਣਾ ਆਪਾਂ ਨੂੰ, ਤੁਹਾਨੂੰ ਸੋਲਾਂ ਸੌ ਤਕਰੀਬਨ ਮਿਲਿਆ ਹੋਣਾ ਸੂਟ, ਸਿਰਫ ਅੱਜ ਬਾਰਾਂ ਸੌ ਦਾ ਸੂਟ ਤੁਹਾਨੂੰ ਮਿਲ ਸਕਦਾ, ਕਿਉਂਕਿ ਜੇ ਹੁਣ ਵੀ ਆਪਾਂ ਇਸ ਸੀਜ਼ਨ 'ਚ ਵੀ ਨਹੀਂ ਪਾਉਣੇ, ਤੁਸੀਂ ਨੈਕਸਟ ਸੀਜ਼ਨ ਦੇ ਲਈ ਵੀ ਪਰਚੇਜ਼ ਕਰਕੇ ਰੱਖਣੇ ਆ। ਪਰ ਬਾਹਰ ਜਿਵੇਂ ਕੰਟਰੀਜ਼ ਦੇ ਵਿੱਚ ਤਾਂ ਠੰਡ ਰਹਿੰਦੀ ਹੈ, ਉਹਨਾਂ ਲਈ ਵੀ ਬੈਨੀਫਿਟ ਹੈ। ਬਾਰਾਂ ਸੌ ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਰਹਿਣਗੇ ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਆ, ਉਹ ਵਿੱਚ ਨਹੀਂ ਇਨਕਲੂਡ ਹੈਗੇ। ਜਿਹੜਾ ਬਾਰਾਂ ਸੌ ਰੇਟ ਹੈ, ਸਿਰਫ ਸੂਟ ਦਾ ਪ੍ਰਾਈਸ ਹੈ। ਕੋਰੀਅਰ ਚਾਰਜਿਸ ਪੁੱਛਣੇ ਹੁੰਦੇ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਮੇਰੀ ਸ਼ਾਪ ਤੇ ਆਣਾ ਹੈ ਜੀ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਮੰਡੇ ਟੂ ਸੈਟਰਡੇ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਟਾਈਮਿੰਗ ਹੈਗੀ ਹੈ ਸ਼ਾਪ ਦੀ ਸਵੇਰੇ ਦਸ ਵਜੇ ਤੋਂ ਰਾਤੀ ਅੱਠ ਵਜੇ ਤੱਕ। ਜਦ ਮਰਜ਼ੀ ਟਾਈਮਿੰਗ ਦੇ ਵਿੱਚ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਆ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਆ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਜਦੋਂ ਸੂਟ ਦੀ ਬੁਕਿੰਗ ਤੁਸੀਂ ਆਨਲਾਈਨ ਕਰਾਓਗੇ ਤਾਂ ਪੇਮੈਂਟ ਆਨਲਾਈਨ ਹੀ ਕਰਾਉਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਪਹਿਲਾ ਸੂਟ ਆਪਣਾ ਬਲੈਕ ਕਲਰ ਦੇ ਵਿੱਚ ਹੈ ਜੀ। ਜ਼ਿਆਦਾਤਰ ਆਪਣੇ ਕੋਲ ਬਲੈਕ ਸ਼ਾਲ, ਬਲੈਕ ਦੁਪੱਟਾ ਤਾਂ ਹਰੇਕ ਕੋਲ ਹੁੰਦਾ ਹੀ ਹੈ। ਵਿਦਆਊਟ ਦੁਪੱਟਾ ਸੂਟ ਹੈ ਤੇ ਵੈਲਵਟ ਦੀ ਉਹ ਢਾਈ ਮੀਟਰ ਦੀ ਸ਼ਰਟ ਹੈ ਤੇ ਨਾਲ ਮੈਚਿੰਗ ਵੈਲਵਟ ਦੀ ਉਹ ਬਾਟਮ ਰਹੂਗੀ, ਨਾਲ ਮੈਚਿੰਗ ਬਾਟਮ ਰਹੂਗੀ। ਇਹ ਇਹਨਾਂ ਨੂੰ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ। ਅਸੀਂ ਬਹੁਤ ਸੂਟ ਸਟਿਚ ਕਰੇ ਆ ਇਸ ਵਾਰੀ ਵੈਲਵਟ ਦੇ, ਕਿਉਂਕਿ ਠੰਡ ਵੀ ਬਹੁਤ ਪਈ ਹੈ। ਵੈਲਵਟ ਦੇ ਸੂਟ ਬਹੁਤ ਇਸ ਵਾਰੀ ਵੈਲਵਟ ਦਾ ਟ੍ਰੈਂਡ ਰਿਹਾ। ਤੇ ਮੈਚਿੰਗ ਸੂਟ ਰਹੂਗਾ ਵੈਲਵਟ ਦਾ, ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਢਾਈ ਮੀਟਰ ਦੀ ਬਾਟਮ ਦੀ, ਵਿਦਆਊਟ ਦੁਪੱਟਾ ਸੂਟ ਸਿਰਫ ਬਾਰਾਂ ਸੌ ਪ੍ਰਾਈਸ ਦੇ ਨਾਲ, ਬਾਰਾਂ ਸੌ ਪ੍ਰਾਈਸ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਬਾਰਾਂ ਸੌ ਪ੍ਰਾਈਸ ਦੇ ਨਾਲ।
ਨੈਕਸਟ ਆ ਗਿਆ ਲਾਈਟ ਫਰੋਜ਼ੀ ਕਲਰ ਹੈ, ਬਹੁਤ ਸੋਹਣਾ ਹੈ, ਸਰਦਾਰੀ ਪ੍ਰਿੰਟ। ਇਹ ਅਗਲੇ ਸੀਜ਼ਨ ਲਈ ਵੀ ਆਪਾਂ ਜਦੋਂ ਐਵੇਂ ਆਫਰ ਲੱਗਦਾ ਹੁੰਦਾ ਫਿਰ ਤਾਂ ਸੂਟ ਲੈ ਕੇ ਰੱਖ ਲੈਣੇ ਚਾਹੀਦੇ ਆ। ਫਰੋਜ਼ੀ ਕਲਰ ਦੇ ਵਿੱਚ ਹੈ, ਇਹ ਦੇਖੋ ਫਰੋਜ਼ੀ ਕਲਰ ਦੇ ਵਿੱਚ ਹੈਗੀ ਹੈ ਤੇ ਨਾਲ ਰਹੂਗੀ, ਨਾਲ ਮੈਚਿੰਗ ਬਾਟਮ ਰਹੂਗੀ। ਦੇਖੋ ਬੜੀ ਸੋਹਣੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ, ਸ਼ੈਡੋ ਪ੍ਰਿੰਟਿੰਗ ਦੇ ਵਿੱਚ ਬਾਟਮ ਹੈ ਫਰੋਜ਼ੀ ਕਲਰ ਦੇ ਵਿੱਚ, ਫਰੋਜ਼ੀ ਕਲਰ ਦੀ ਉਹ ਨਾਲ ਸ਼ਰਟ ਹੈ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, ਢਾਈ ਮੀਟਰ ਦੀ ਉਹ ਬਾਟਮ ਦੀ, ਵਿਦਆਊਟ ਦੁਪੱਟਾ ਸੂਟ ਵੈਲਵਟ ਦੇ ਵਿੱਚ ਬਾਰਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਆ ਗਿਆ ਬਹੁਤ ਪਿਆਰਾ ਬਦਾਮੀ ਰੰਗ ਦੇ ਵਿੱਚ। ਇਹ ਦੇਖੋ ਬਾਟਮ ਦਾ ਕਲਰ ਕਿੰਨਾ ਸੋਹਣਾ, ਬੜਾ ਸੋਹਣਾ। ਜਿਵੇਂ ਜ਼ਿਆਦਾਤਰ ਪੰਤਾਲੀ ਪਲੱਸ ਲੇਡੀਜ਼ ਨੂੰ ਐਵੇਂ ਦੇ ਸੂਟ ਬਹੁਤ ਪਸੰਦ ਹੁੰਦੇ ਆ ਇਹ, ਕਿਉਂਕਿ ਕਲਰ ਬਹੁਤ ਸੋਹਣਾ ਰੰਗ ਹੈ ਇਹ ਵਾਲੇ ਸੂਟ ਦਾ, ਬਹੁਤ ਪਿਆਰਾ ਕਲਰ ਹੈ। ਇੱਥੇ ਤੇ ਤੁਸੀਂ ਦੇਖ ਸਕਦੇ ਹੋ ਇਹਦੀ ਲੁੱਕ ਸੂਟ ਦੀ, ਇਹ ਲੁੱਕ ਦੇ ਵਿੱਚ ਆ ਜਾਣਾ। ਇਹ ਸ਼ਰਟ ਆ ਗਈ, ਉਹ ਕਿੰਨੀ ਪਿਆਰੀ, ਤੇ ਨਾਲ ਰਹੂਗੀ ਮੈਚਿੰਗ ਬਾਟਮ। ਇਸੇ ਕਲਰ ਦਾ ਹੀ ਤੁਸੀਂ ਦੁਪੱਟਾ ਲਓਗੇ, ਬਹੁਤ ਪਿਆਰਾ ਸੂਟ ਬਣਨਾ। ਕਈ ਵਾਰੀ ਪੁੱਛਦੇ ਹੁੰਦੇ ਆ ਵੀ ਇਹਨਾਂ ਸੂਟਾਂ ਨਾਲ ਅਸੀਂ ਕਿਹੜੇ ਸਟੱਫ ਦਾ ਦੁਪੱਟਾ ਲਈਏ। ਹਾਫ ਪਿਓਰ ਦੇ ਦੁਪੱਟੇ ਵੈਸੇ ਮੈਂ ਆਪਣੇ ਮਦਰ ਲਈ ਵੀ ਬਣਾਇਆ, ਮਦਰ ਇਨ ਲਾਅ ਲਈ ਵੀ ਬਣਾਇਆ ਸੀ ਸੂਟ ਆਪਾਂ, ਅਸੀਂ ਤਾਂ ਹਾਫ ਪਿਓਰ ਦੇ ਹੀ ਦੁਪੱਟੇ ਡਾਈ ਕਰਾਏ ਸੀ। ਬੜਾ ਸੋਹਣਾ ਕਲਰ ਆਇਆ ਤੇ ਕੈਰੀ ਕਰਨੇ ਵੀ ਈਜ਼ੀ ਹੁੰਦੇ ਆ। ਸਿਆਣਿਆਂ ਲਈ ਤਾਂ ਹਾਫ ਪਿਓਰ ਦਾ ਦੁਪੱਟਾ ਬੈਸਟ ਰਹਿੰਦਾ ਜੀ। ਇਹ ਲੁੱਕ ਦੇ ਵਿੱਚ ਆ ਜਾਣਾ, ਬਾਰਾਂ ਸੌ ਪ੍ਰਾਈਸ ਹੈ ਸੂਟਾਂ ਦਾ, ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਦੇਖੋ ਕਿੰਨਾ ਪਿਆਰਾ ਫਰੋਜ਼ੀ ਕਲਰ, ਸਾਰੇ ਰਹਿਣਗੇ ਮੈਚਿੰਗ ਸੂਟ। ਇਹ ਲੁੱਕ ਆ ਗਈ। ਪ੍ਰਿੰਟ ਦੇਖੋ ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ, ਕਿਉਂਕਿ ਹੁਣ ਆਪਣੇ ਇੱਕਦਮ ਗਰਮੀ ਆ ਜਾਣੀ ਹੈ ਤਾਂ ਨੈਕਸਟ ਸੀਜ਼ਨ ਲਈ ਬੈਸਟ ਸੂਟ ਹੈ ਜੀ। ਨਾਲ ਮੈਚਿੰਗ ਬਾਟਮ ਰਹੂਗੀ, ਕਿਉਂਕਿ ਸੀਜ਼ਨ ਦੇ ਵਿੱਚ ਫੇਰ ਉਸੇ ਰੇਟ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣਾ, ਪਰ ਅੱਜ ਬੈਨੀਫਿਟ ਹੈ ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪੀਚ ਜਿਹਾ ਕਲਰ ਹੈ ਵੀ ਬਦਾਮੀ ਟੋਨ ਤੇ ਹੈ। ਜਿਵੇਂ ਪਹਿਲਾਂ ਮੈਚਿੰਗ ਸੂਟ ਸੀਗਾ ਇਸੇ ਕਲਰ ਦੇ ਵਿੱਚ, ਪਰ ਇਹ ਵੀ ਹੈ ਤਾਂ ਮੈਚਿੰਗ ਹੈ ਵੀ ਇਹਦੇ ਸੇਮ ਜ਼ਮੀਨ ਦੇ ਰੰਗ ਦਾ, ਪਹਿਲਾਂ ਫਲਾਵਰ ਦੇ ਰੰਗ ਦਾ ਸੀਗਾ, ਹੁਣ ਸੇਮ ਜ਼ਮੀਨ ਰੰਗ ਦੀ ਉਹ ਇਹਦੀ ਬਾਟਮ ਹੈ ਜੀ ਨਾਲ ਸੈਲਫ ਦੇ ਵਿੱਚ।
ਇਹ ਲੁੱਕ ਦੇ ਵਿੱਚ ਆ ਜਾਣਾ। ਸ਼ਰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ, ਨਾ ਜ਼ਿਆਦਾ ਵੱਡਾ, ਜ਼ਿਆਦਾ ਕਲਰ ਵੀ ਜ਼ਿਆਦਾ ਨਹੀਂ ਹੈਗੇ, ਬੜਾ ਸੋਹਣਾ ਮਿੱਸਾ ਜਿਹਾ ਰੰਗ ਹੈ ਤੇ ਨਾਲ ਮੈਚਿੰਗ ਬਾਟਮ ਰਹੂਗੀ। ਬਾਰਾਂ ਸੌ ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ ਸੂਟ, ਰਸੀਆ ਬ੍ਰਾਂਡ ਦੇ ਸੂਟ ਹੈ ਇਹ। ਇਹਦੇ ਵਿੱਚ ਨੈਕਸਟ ਹੈਗਾ ਆਪਣੇ ਕੋਲ ਫਰੋਜ਼ੀ ਕਲਰ। ਥੋੜਾ ਜਿਹਾ ਕਲਰ ਦਾ ਫਰਕ ਹੈ, ਜਿਹੜਾ ਪਹਿਲਾਂ ਦਿਖਾਇਆ ਉਹਦੇ ਨਾਲੋਂ ਹਲਕਾ ਜਿਹਾ ਇਹ ਡਾਰਕ ਹੈ, ਹਲਕਾ ਜਿਹਾ ਹੀ ਉੱਨੀ ਇੱਕੀ ਦਾ ਹੀ ਫਰਕ ਹੈ ਜੀ ਸੂਟ 'ਚ। ਇਹ ਲੁੱਕ ਦੇ ਵਿੱਚ ਆ ਇਹ ਸ਼ਰਟ ਆ ਜਾਣੀ ਹੈ, ਬਹੁਤ ਸੋਹਣਾ ਫਰੋਜ਼ੀ ਕਲਰ, ਨਾਲ ਰਹੂਗੀ ਮੈਚਿੰਗ ਬਾਟਮ ਸੇਮ ਕਲਰ ਦੀ। ਉਹ ਥੋੜੀ ਗ੍ਰੀਨ ਜੀ ਟੋਨ ਤੇ ਫਰੋਜ਼ੀ ਹੁੰਦਾ, ਉਹ ਵਾਲਾ ਰੰਗ ਹੈ ਜੀ ਸੂਟ ਦਾ। ਵਿਦਆਊਟ ਦੁਪੱਟਾ ਸੂਟ ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਦੇਖੋ, ਪੂਰਾ ਹੀ ਬਜ਼ੁਰਗਾਂ ਦੇ ਪਾਉਣ ਦੇ ਲਈ ਸੂਟ ਹੈ ਇਹ, ਬਹੁਤ ਸੋਹਣਾ। ਇਹਦਾ ਜਿਹੜਾ ਕਲਰ 'ਚ ਤੁਹਾਨੂੰ ਫਰਕ ਉਰੇ ਤੋਂ ਹੀ ਪਤਾ ਲੱਗਣਾ, ਕਿਉਂਕਿ ਜਿਹੜੀ ਸ਼ਰਟ ਦਾ ਪ੍ਰਿੰਟ ਤਾਂ ਤੁਹਾਨੂੰ ਸਿਮਿਲਰ ਲੱਗੂ ਕਿ ਕਿਵੇਂ ਦਾ। ਇੱਕ ਸੂਟ ਹੋਰ ਦਿਖਾਉਣਾ ਆਪਾਂ। ਇਹਦੀ ਜਿਹੜੀ ਬਾਟਮ ਹੈ ਥੋੜੀ ਜਿਹੀ ਪਿਆਜੀ ਜੀ, ਅਨੀਅਨ ਪਿੰਕ ਜੀ ਟੋਨ ਹੁੰਦੀ ਹੈ, ਉਹ ਵਾਲੇ ਕਲਰ ਦੀ ਬਾਟਮ ਹੈ ਜੀ ਇਹਦੀ। ਬਹੁਤ ਪਿਆਰਾ ਬਜ਼ੁਰਗਾਂ ਦੇ ਪਾਉਣ ਦੇ ਲਈ ਕਲਰ, ਮੈਚਿੰਗ ਸੂਟ ਰਹੂਗਾ। ਇਹ ਲੁੱਕ ਦੇ ਵਿੱਚ ਆ ਜਾਣਾ। ਪ੍ਰਿੰਟ ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ, ਸਦਾਬਹਾਰ, ਲਾਈਟ ਦਾ ਲਾਈਟ ਹੈ ਇਹ। ਜਦੋਂ ਇਸ ਰੰਗ ਦੀ ਦੇਖੋ ਦੁਪੱਟਾ ਲਓਗੇ, ਬਹੁਤ ਹੀ ਪਿਆਰਾ, ਅਨੀਅਨ ਪਿੰਕ ਵੀ ਨਹੀਂ ਕਹਿ ਸਕਦੇ, ਬਹੁਤ ਸੋਹਣਾ ਜਿਹਾ, ਉਹ ਤੋਂ ਵੀ ਲਾਈਟ ਥੋੜੀ ਬਰਾਊਨਿਸ਼ ਜੀ ਟੋਨ ਤੇ ਬਹੁਤ ਪਿਆਰਾ ਕਲਰ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਵਿਦਆਊਟ ਦੁਪੱਟਾ ਸੂਟ ਹੈ ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਹੀ ਗ੍ਰੇ ਕਲਰ ਦੇ ਵਿੱਚ ਪ੍ਰਿੰਟ ਹਲਕਾ ਜਿਹਾ ਹੀ ਫਰਕ ਹੈ, ਪਰ ਜਿਹੜੀ ਬਾਟਮ ਹੈ ਜੀ ਗ੍ਰੇ ਕਲਰ ਦਾ, ਗ੍ਰੇ ਕਲਰ ਦੀ ਬਾਟਮ ਹੈ ਇਹਦੀ। ਇੱਥੇ ਤੋਂ ਤੁਸੀਂ ਦੇਖ, ਕਈ ਵਾਰੀ ਦੋ ਸੂਟ ਵੀ ਆਪਾਂ ਲੈਣੇ ਹੁੰਦੇ ਆ ਘਰੇ, ਤਾਂ ਇੱਕ ਗ੍ਰੇ ਕਲਰ, ਇੱਕ ਅਨੀਅਨ ਪਿੰਕ ਬਾਟਮ ਦੇ ਨਾਲ ਲਾਈਟ ਕਲਰ ਦੇ ਵਿੱਚ ਹੈ, ਬਹੁਤ ਸੋਹਣੇ, ਵਧੀਆ ਫੰਕਸ਼ਨ ਤੇ ਵੀ ਸਿਆਣਿਆਂ ਦੇ ਪਾਏ ਹੋਏ ਤਾਂ ਸੋਹਣੇ ਲੱਗਦੇ ਆ। ਜਿਹੜਾ ਵੈਲਵਟ ਦਾ ਸੂਟ ਹੁੰਦਾ ਗ੍ਰੇ ਕਲਰ ਦੀ ਬਾਟਮ ਦੇ ਨਾਲ, ਇੱਥੇ ਤੋਂ ਤੁਸੀਂ ਬਾਟਮ ਦੀ ਵੀ ਲੁੱਕ ਦੇਖ ਸਕਦੇ ਹੋ। ਇਹ ਲੁੱਕ ਦੇ ਵਿੱਚ ਹੈ, ਵਿਦਆਊਟ ਦੁਪੱਟਾ ਸੂਟ ਹੈ ਬਾਰਾਂ ਸੌ ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਤੁਹਾਨੂੰ ਵੈਲਵਟ ਦੇ ਸੂਟ ਦਿਖਾਏ ਆ ਤੇ ਦੋ ਤਿੰਨ ਤੁਹਾਨੂੰ ਬਸ ਪਸ਼ਮੀਨੇ ਦੇ ਸੂਟ ਦਿਖਾਣੇ ਆ। ਇਹ ਵੀ ਸਿੰਗਲ ਸਿੰਗਲ ਸੂਟ ਰਿਹਾ ਹੋਇਆ ਬਸ, ਇਹਦੇ ਵਿੱਚ ਕੋਈ ਕਲਰ ਆਪਸ਼ਨ ਨਹੀਂ ਹੈਗੀ। ਬੜਾ ਸੋਹਣਾ ਦੇਖੋ ਪੀਚ ਕਲਰ ਦੇ ਵਿੱਚ ਹੈ, ਸ਼ਾਲ ਸੂਟ ਰਹੂਗਾ ਸਿਰਫ ਬਾਰਾਂ ਸੌ ਪ੍ਰਾਈਸ ਦੇ ਨਾਲ, ਕੋਈ ਲਾਈਨਿੰਗ ਨਹੀਂ ਲੱਗਣੀ। ਇਹ ਲੁੱਕ ਦੇ ਵਿੱਚ ਆ ਜਾਣਾ। ਇਹ ਸ਼ਰਟ ਆ ਗਈ, ਕਲਰ ਬਹੁਤ ਸੋਹਣਾ ਇਹ ਵਾਲੇ ਸੂਟ ਦਾ।
ਇਹ ਸ਼ਰਟ ਆ ਗਈ, ਨਾਲ ਮੈਚਿੰਗ ਬਾਟਮ ਰਹੂਗੀ ਪੀਚ ਕਲਰ ਦੀ ਪਸ਼ਮੀਨੇ ਦੀ ਉਹ, ਤੇ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ ਨਾਲ, ਪੂਰਾ ਖੁੱਲਾ ਸ਼ਾਲ ਹੈ। ਇਹ ਲੁੱਕ ਦੇ ਵਿੱਚ ਬਹੁਤ ਸੋਹਣਾ ਸੂਟ, ਸਿਰਫ ਬਾਰਾਂ ਸੌ ਪ੍ਰਾਈਸ ਦੇ ਨਾਲ ਸ਼ਾਲ ਸੂਟ ਇਹ। ਇਹ ਲੁੱਕ ਦੇ ਵਿੱਚ ਆ ਗਿਆ, ਬਾਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਸਿੰਗਲ ਸਿੰਗਲ ਪ੍ਰਿੰਟ ਦੇ ਵਿੱਚ ਹੈ। ਨੈਕਸਟ ਆ ਗਿਆ, ਬੜਾ ਸੋਹਣਾ ਪਸ਼ਮੀਨੇ ਦਾ ਹੀ ਸੂਟ ਹੈ, ਸ਼ਿਮਰ ਪਸ਼ਮੀਨੇ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਜਿਹੜਾ ਹੁਣ ਦਿਖਾ ਰਹੀ ਹਾਂ ਮੈਂ ਤੁਹਾਨੂੰ, ਇਹ ਸ਼ਿਮਰ ਪਸ਼ਮੀਨੇ ਦੇ ਵਿੱਚ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਸੋਹਣਾ ਪ੍ਰਿੰਟ, ਨਾਲ ਬੇਸ ਕਲਰ ਦੀ ਬਾਟਮ ਰਹੂਗੀ, ਪਸ਼ਮੀਨੇ ਦੀ ਉਹ ਬਾਟਮ ਹੈ ਤੇ ਪਸ਼ਮੀਨੇ ਦਾ ਰਹਿਣਾ ਸ਼ਾਲ। ਇਹ ਲੁੱਕ ਦੇ ਵਿੱਚ ਆ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ green colour, dark green colour ਹੈ। ਇਹ ਲੁੱਕ ਦੇ ਵਿੱਚ ਆ ਜਾਣੀ ਹੈ ਸ਼ਰਟ, ਬਹੁਤ ਸੋਹਣਾ ਕਲਰ, ਇਹ ਵੀ ਬੜਾ ਪਿਆਰਾ ਆਪਣੀ ਜਗ੍ਹਾ। ਜੇ ਕਿਸੇ ਨੂੰ ਤੁਸੀਂ ਗਿਫਟ ਵੀ ਦੇਣਾ ਤਾਂ ਵੀ ਬਹੁਤ ਪਿਆਰਾ ਸੂਟ ਹੈ। ਇਹ ਸ਼ਰਟ ਆ ਜਾਣੀ ਹੈ, ਨਾਲ ਪਸ਼ਮੀਨੇ ਦੀ ਮੈਚਿੰਗ ਬਾਟਮ ਆਊਗੀ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਜੀ ਇਹ ਵਾਲੇ ਸੂਟ ਦੇ ਨਾਲ। ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਦੇ ਵਿੱਚ ਆ, ਬਾਰਾਂ ਸੌ ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਮੈਂ ਤੁਹਾਨੂੰ ਪਸ਼ਮੀਨੇ ਦੇ ਦਿਖਾਏ ਆ, ਦੋ ਸੂਟਾਂ ਦੇ ਨਾਲ ਸ਼ਾਲ ਸੀਗੀ, ਇਹਦੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਪ੍ਰਾਈਸ ਸੇਮ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ, ਬਾਰਾਂ ਸੌ ਪ੍ਰਾਈਸ ਹੈ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.